ਹਾਂਜੀ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ। ਇਸ ਵਕਤ ਡਾਕਟਰ ਕੁੰਦਨ ਲਾਲ ਹਸਪਤਾਲ ਦੇ ਵਿੱਚ ਖੜੇ ਆ। ਇੱਥੇ ਵੀ ਇੱਕ ਵਿਅਕਤੀ ਵੱਲੋਂ ਅਜੀਬ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਦੇ ਨਾਲ ਹਜ਼ਾਰਾਂ ਦੀ ਠੱਗੀ ਮਾਰੀ ਪਈ ਗਈ ਹੈ। ਇੱਥੇ ਜਿਹੜੇ ਕੰਮ ਕਰਦੇ ਨੇ ਰਮਨ ਜੀ ਐਕਸਰੇ ਰੂਮ ਦੇ ਵਿੱਚ, ਉਸ ਬੰਦੇ ਨੇ ਕਿਸ ਤਰ੍ਹਾਂ ਜਿਹੜੀ ਹੈਗੀ ਇਹਨਾਂ ਦੇ ਨਾਲ ਠੱਗੀ ਮਾਰੀ, ਸੋ ਤੁਹਾਨੂੰ ਆਓ ਦੱਸਦੇ ਹਾਂ, ਗੱਲਬਾਤ ਕਰਦੇ ਹਾਂ। ਇਹ ਨੇਗੇ ਮੈਡਮ ਰਮਨ ਜੀ ਐਕਸਰੇ ਰੂਮ ਦੇ ਵਿੱਚ, ਇਹਨਾਂ ਵੱਲੋਂ ਇੱਥੇ ਇੱਕ ਵਿਅਕਤੀ ਦਾ ਐਕਸਰੇ ਕੀਤਾ ਗਿਆ, ਉਸਨੇ ਅੱਗੇ ਕਿਸ ਤਰ੍ਹਾਂ ਇਹਨਾਂ ਦੇ ਨਾਲ ਠੱਗੀ ਮਾਰੀ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਨਮਸਕਾਰ ਜੀ, ਤੁਹਾਡਾ ਚੈਨਲ ਤੇ।
ਨਮਸਕਾਰ ਜੀ, ਨਮਸਕਾਰ।
ਮੈਡਮ, ਕਿਸ ਤਰ੍ਹਾਂ ਮਤਲਬ ਠੱਗੀ ਹੋਈ ਤੁਹਾਡੇ ਨਾਲ?
ਮੈਂ ਜੀ ਓਟੀ ਚੋਂ ਆਈ ਸੀ ਤੇ ਐਕਸਰੇ ਨੂੰ ਮੈਨੂੰ ਕਿਹਾ ਵੀ ਐਕਸਰੇ ਕਰਨਾ ਹੈ। ਤੇ ਮੈਂ ਐਕਸਰੇ ਕਰਨ ਤੋਂ ਪਹਿਲਾਂ ਮੈਨੂੰ ਥੋੜਾ ਜਿਹਾ ਜੱਜ ਹੋਇਆ ਵੀ ਬੰਦਾ ਠੀਕ ਨਹੀਂ ਹੈ। ਤੇ ਮੈਂ ਇਹਨੂੰ ਕਿਹਾ ਵੀ ਪੇਮੈਂਟ ਐਡਵਾਂਸ ਦੇ ਦਿਓ 400 ਰੁਪਿਆ। ਨਹੀਂ ਮੈਡਮ ਜੀ, ਕਰੋ ਤੁਸੀਂ, ਹੋ ਸਕਦਾ ਕਹਿੰਦਾ ਮੈਂ ਇੱਥੇ ਦਾਖਲ ਹੀ ਹੋ ਜਾ ਤੇ ਤੁਸੀਂ ਐਕਸਰੇ ਕਰੋ, ਮੇਰੇ ਫੈਮਿਲੀ ਮੈਂਬਰ ਆਉਂਦੇ ਆ, ਤੁਹਾਨੂੰ ਮੈਂ ਪੇਮੈਂਟ ਬਾਅਦ ਚ ਦੇਣਾ। ਚਲੋ ਮੈਂ ਐਕਸਰੇ ਕਰਕੇ ਆਪਣੇ ਕੰਮ ਲੱਗ ਗਈ। ਮੈਂ ਲੜਕੀ ਨੂੰ ਕਹਿਤਾ ਵੀ ਇਹ ਐਕਸਰੇ ਅੰਦਰ ਹੀ ਰਹਿਣ ਦੇ, ਪੇਮੈਂਟ ਦੇਗਾ ਤਾਂ ਆਪਾਂ ਇਹਨੂੰ ਐਕਸਰੇ ਦੇਵਾਂਗੇ। ਤੇ ਅਸੀਂ ਘੰਟਾ ਡੇਢ ਘੰਟਾ ਅੰਦਰ ਹੀ ਰਹੇ। ਮੈਂ ਲੜਕੀ ਨੂੰ ਪੁੱਛਿਆ ਵੀ ਐਕਸਰੇ ਵਾਲਾ ਐਕਸਰੇ ਲੈ ਗਿਆ? ਕਹਿੰਦੀ ਨਹੀਂ ਦੀਦੀ, ਦੇਖਦੇ ਆ। ਜਦੋਂ ਮੈਂ ਉੱਠ ਕੇ ਬਾਹਰ ਆਈ ਤੇ ਉਹ ਪੇਸ਼ੈਂਟ ਹੀ ਨਹੀਂ ਸੀਗਾ। ਪੇਸ਼ੈਂਟ ਹੈ ਨਹੀਂ ਸੀ। ਜਦੋਂ ਮੈਂ ਐਕਸਰੇ ਰੂਮ ਚ ਆਈ ਤੇ ਮੈਂ ਕਿਹਾ ਵੀ ਕੋਈ ਮੈਨੂੰ ਜ਼ਰੂਰਤ ਪਈ, ਚਾਬੀ ਕੱਢਣੀ ਸੀ ਮੈਂ ਸਕੂਟਰੀ ਦੀ।
ਠੀਕ ਹੈ।
ਤੇ ਮੈਂ ਅਲਮਾਰੀ ਨੂੰ ਹੱਥ ਲਾਇਆ, ਚਾਬੀ ਲਾਈ। ਚਾਬੀ ਮੇਰੀ ਇੱਥੇ ਪਈ ਹੁੰਦੀ ਹੈ ਜੀ ਕੋਲ ਹੀ।
ਠੀਕ ਹੈ।
ਮੈਂ ਚਾਬੀ ਲਾਈ ਤੇ ਚਾਬੀ ਸਿੱਧੀ ਅੰਦਰ ਜਾਈ ਜਾਵੇ। ਮੈਂ
ਇਸ ਰੂਮ ਦੇ ਵਿੱਚ ਆਇਆ, ਉਹਨੇ ਐਕਸਰੇ ਕਰਾਇਆ।
ਐਕਸਰੇ ਕਰਾਇਆ, ਕਰਾ ਕੇ ਉੱਥੇ ਸਾਹਮਣੇ ਬਹਿ ਗਿਆ ਉੱਥੇ।
ਵੀ ਕਹਿੰਦਾ ਮੇਰੇ ਘਰ ਦੇ ਆਉਂਦੇ ਨੇ, ਮੈਂ ਪੈਸੇ ਦਿੰਦਾ।
ਪੈਸੇ ਮੈਂ ਦੇਣਾ ਬਾਅਦ 'ਚ।
ਤੁਸੀਂ ਬੇਫਿਕਰ ਹੋ ਕੇ ਆਪਣਾ ਆਪਰੇਸ਼ਨ ਥੀਏਟਰ
ਹਾਂ, ਮੇਰੇ ਦਿਮਾਗ 'ਚ ਹੀ ਨਹੀਂ ਸੀਗਾ।
ਠੀਕ ਹੈ।
ਤੇ ਸਾਡਾ ਇਹ ਪੇਚਕਸ ਹੈ, ਇੱਥੇ ਹੀ ਪਿਆ ਸੀਗਾ, ਕਿਉਂਕਿ ਕਈ ਵਾਰੀ ਕੁਛ ਨਾ ਕੁਛ ਠੀਕ ਕਰਦੇ ਹੁੰਦੇ ਆ।
ਪੇਚਕਸ।
ਤੇ ਮੈਂ ਜਦੋਂ ਅੰਦਰ ਆ ਕੇ ਦੇਖਿਆ, ਪੇਸ਼ੈਂਟ ਹੈ ਨਹੀਂ ਸੀਗਾ, ਚਲਾ ਗਿਆ। ਐਕਸਰੇ ਦੇਖਿਆ, ਅੰਦਰ ਪਿਆ ਹੋਇਆ। ਤੇ ਮੈਂ ਅਲਮਾਰੀ ਚੋਂ ਚਾਬੀ ਲਾ ਕੇ ਨਾ ਆਪਣੀ ਸਕੂਟਰੀ ਦੀ ਚਾਬੀ ਕੱਢਣ ਲੱਗੀ।
ਠੀਕ ਹੈ।
ਤੇ ਚਾਬੀ ਲਗਾਵਾਂ, ਚਾਬੀ ਸਿੱਧੀ ਅੰਦਰ ਜਾਵੇ। ਮੈਂ ਕਿਹਾ ਚਾਬੀ ਤਾਂ ਸਹੀ ਹੈ ਵੀ ਮੈਂ ਗਲਤ ਲਗਾ ਨਹੀਂ ਰਹੀ।
ਅੱਛਾ, ਤੁਹਾਨੂੰ ਪਰਸ ਦਾ ਕੁਝ ਚੇਤੇ?
ਕੁਛ ਨਹੀਂ ਚੇਤਾ ਸੀਗਾ। ਜਦ ਮੈਂ ਇੰਜ ਕਰਕੇ ਚਾਬੀ ਖਿੱਚੀ ਤਾਂ ਉਹ ਗੇਟ ਖੁੱਲ ਗਿਆ। ਗੇਟ ਖੁੱਲਿਆ ਤਾਂ ਜਿਹੜਾ ਪੇਚਕਸ ਹੈ ਉਹ ਅੰਦਰ ਪਿਆ ਹੋਇਆ। ਪੇਚਕਸ ਅੰਦਰ ਦੇਖ ਕੇ ਮੈਂ ਘਬਰਾ ਗਈ। ਮੈਂ ਕਿਹਾ ਪੇਚਕਸ ਤਾਂ ਬਾਹਰ ਪਿਆ ਸੀਗਾ।
ਜੀ।
ਜਦੋਂ ਮੈਂ ਪਰਸ ਨੂੰ ਹੱਥ ਲਾਇਆ ਤੇ ਉਹ ਕਵੇ ਵੀ ਵਿੱਚ ਹੈ ਹੀ ਨਹੀਂ ਕੁਛ।
ਅੱਛਾ, ਪਰਸ ਉਦਾਂ ਹੀ ਪਿਆ?
ਪਰਸ ਉਦਾਂ ਹੀ ਪਿਆ।
ਤੇ ਪੈਸੇ ਲੈ ਗਿਆ ਕੱਢ ਕੇ ਉਹ।
100-100
ਆਹ ਜਿਹੜੀ ਅਲਮਾਰੀ ਆ ਸਾਹਮਣੇ ਦੋਸਤੋ, ਸੋ ਜਿਵੇਂ ਤੁਸੀਂ ਇਹਨਾਂ ਕੋਲੋਂ ਸੁਣਿਆ ਕਿ ਆਹ ਅਲਮਾਰੀ ਆ, ਆਹ ਅਲਮਾਰੀ ਦੇ ਵਿੱਚ ਉਸ ਬੰਦੇ ਨੇ ਜਿਹੜਾ ਕਿ ਇੱਥੇ ਇਹਨਾਂ ਦਾ ਪਰਸ ਰੱਖਿਆ ਹੋਇਆ ਸੀਗਾ, ਆਹ ਤਾਲਾ ਦੇਖੋ ਬਿਲਕੁਲ ਤੋੜਿਆ ਹੋਇਆ। ਆਹ ਪੇਚਕਸ ਦੇ ਨਾਲ ਕਿਸ ਤਰ੍ਹਾਂ ਉਹਨੇ ਮਤਲਬ ਇਹਦੇ ਵਿੱਚ ਪਾਇਆ, ਇਹਦੇ ਬਾਰੇ ਤਾਂ ਉਹੀ ਜਾਣਦਾ ਹੈਗਾ। ਤਾਂ ਤੁਸੀਂ ਦੇਖੋ ਕਿਸ ਤਰ੍ਹਾਂ ਉਹਨੇ ਪੇਚਕਸ ਪਾਇਆ ਤੇ ਉਹਨੇ ਬੜੇ ਹੀ ਸਫਾਈ ਦੇ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਹੈਗਾ ਇੱਥੇ ਤਾਲਾ ਤੋੜ ਕੇ ਤੇ ਇਹਨਾਂ ਦਾ ਇੱਥੇ ਪਰਸ ਰੱਖਿਆ ਸੀ, ਜਿਹਦੇ ਵਿੱਚ ਨਕਦੀ ਸੀ। ਕਿੰਨਾ ਨੁਕਸਾਨ ਹੋਇਆ ਤੁਹਾਡਾ, ਕਿੰਨੇ ਪੈਸੇ?
100-100 ਦੀ ਬਿਲਕੁਲ ਨਵੀਂ ਕਾਪੀ ਸੀ, ਜਿਸ ਤੋਂ ਪੰਜ ਨੋਟ ਕੱਢੇ ਹੋਏ ਸੀਗੇ।
ਅੱਛਾ।
ਔਰ ਚਾਰ 500-500 ਦੇ ਨੋਟ ਸੀ, ਉਹ ਕੱਢ ਲਈ, ਸਾਰੀ ਕਾਪੀ ਕੱਢ ਲਈ।
ਠੀਕ ਹੈ।
ਔਰ ਤਿੰਨ ਚਾਰ ਜੇਬ ਸੀ ਚਾਰ 500-500 ਦੇ ਨੋਟ ਤੇ 9500 ਰੁਪਇਆ ਨਵਾਂ 100-100 ਦੇ ਨੋਟ।
ਚਾਰ 500-500 ਦੇ ਨੋਟ ਸੀ?
ਪੰਜ ਨੋਟ ਕੱਢੇ ਸੀ, ਮੈਂ ਗਈ ਸੀ ਕਿਤੇ, ਨਾਲ ਲੈ ਕੇ ਗਈ ਸੀ।
11.5, 12,000 ਰੁਪਏ ਦਾ ਨੁਕਸਾਨ ਹੋ ਗਿਆ ਤੁਹਾਡਾ।
ਇੱਕ ਸਾਈਡ 'ਚ ਉਹਨੂੰ ਨਜ਼ਰ ਨਹੀਂ ਆਇਆ, ਸ਼ੀਸ਼ੀ ਜੀ ਪਈ ਸੀ ਛੋਟੀ ਜੀ, ਉਹਦੇ ਥੱਲੇ 1000 ਰੁਪਇਆ ਹੋਰ ਸੀ, ਉਹਨੂੰ ਨਜ਼ਰ ਨਹੀਂ ਆਇਆ, ਉਹ ਸ਼ੀਸ਼ੀ ਦੇ ਥੱਲੇ ਸੀਗਾ।
ਬਸ ਉਹਨਾਂ ਤਾਂ ਕਾਹਲੀ ਕੀਤੀ ਨਾ।
ਹਾਂ, ਉਹ ਕਾਹਲੀ ਕਰਕੇ ਉਹ ਆਪਣਾ 12,000 ਰੁਪਇਆ, 11,500 ਰੁਪਇਆ ਲੈ ਕੇ ਚਲਾ ਗਿਆ।
ਤਾਂ ਫਰਾਰ ਹੋ ਗਿਆ। ਤੁਹਾਨੂੰ ਜਦੋਂ ਪਤਾ ਲੱਗਿਆ ਤਾਂ ਤੁਸੀਂ ਹੈਰਾਨ ਹੋ ਗਏ ਹੋਵੋਗੇ।
ਬਿਲਕੁਲ, ਮੈਂ ਕਿਹਾ ਵੀ ਇਹ ਤਾਂ ਵੀ ਚਾਬੀ ਇੱਥੇ ਪਈ ਹੈ ਜੀ। ਜੇ ਕੋਈ ਆਪਣਾ ਚਾਬੀ ਇੱਥੇ ਪਈ ਹੈ, ਬੰਦਾ ਇੱਥੇ ਪਈ ਹੁੰਦੀ ਵੀ ਬੰਦਾ ਕੋਈ ਆਪਣਾ ਚਾਬੀ ਲਗਾਏਗਾ ਤਾਂ ਖੋਲ ਲੂਗਾ, ਕੱਢ ਲੇਗਾ।
ਚਾਬੀ ਇੱਥੇ ਇਹਨਾਂ ਦਾ
ਤੇ ਪੇਚਕਸ ਤਾਂ ਕੋਈ ਹਾਂ, ਚੋਰ ਬੰਦਾ ਹੀ ਲਾਏਗਾ।
ਉਹ ਚਾਬੀ ਦਾ ਨਹੀਂ ਨਾ ਪਤਾ ਸੀ। ਤਾਂ ਬੰਦੇ ਦਾ ਕੋਈ ਕੈਮਰੇ ਦੇ ਵਿੱਚ ਨਹੀਂ ਆਇਆ?
ਕੈਮਰੇ 'ਚ ਨਹੀਂ ਆਇਆ ਬੰਦਾ ਉਹ। ਹਾਂ, ਉਹ ਗੇਟ ਬੋਰਡ ਆ ਗਏ ਨਾ ਹਸਪੀਟਲ ਦੇ, ਇਸ ਕਰਕੇ ਕੈਮਰੇ 'ਚ ਨਹੀਂ ਆਇਆ ਉਹ।
ਠੀਕ ਹੈ।
ਹਾਂਜੀ।
ਸੋ ਤੁਸੀਂ ਫਿਰ ਹੁਣ ਕੀ ਮੰਗ ਕਰਦੇ ਹੋ, ਇਸ ਤਰ੍ਹਾਂ ਦੇ ਜਿਹੜੇ ਲੋਕ ਤੁਹਾਡੇ ਕੋਲੇ ਆਉਂਦੇ ਨੇ ਅੱਗੇ ਨੂੰ?
ਬਸ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਕੋਈ ਸਾਡੇ ਨਾਲ ਹੋਇਆ ਹੈ, ਵੀ ਲੋਕ ਅਵੇਅਰ ਹੋ ਜਾਣ ਵੀ ਅਗਲੇ ਨਾਲ ਨਾ ਹੋਵੇ।
ਹਾਂ, ਵੀ ਅੱਜ ਕੱਲ ਉਹ ਜ਼ਮਾਨਾ ਹੁਣ ਨਹੀਂ ਰਿਹਾ ਕਿ ਤੁਸੀਂ ਕਿਸੇ ਵੀ ਬੰਦੇ ਨੂੰ ਕਮਰੇ ਦੇ ਵਿੱਚ ਜਿੱਥੇ ਵੀ ਤੁਹਾਡਾ ਕੋਈ ਨਕਦੀ ਪਈ ਹੈ ਜਾਂ ਕੁਝ ਵੀ ਪਿਆ,
ਉਹ ਪਹਿਲੇ ਵਾਲਾ ਜ਼ਮਾਨਾ ਗਿਆ। ਨਹੀਂ ਹੈ, ਉਹ ਜ਼ਮਾਨਾ ਰਿਹਾ ਨਹੀਂ।
ਹੁਣ ਤੁਸੀਂ ਅੱਗੇ ਨੂੰ ਜੇ ਕੋਈ ਬੰਦਾ ਇਦਾਂ ਦਾ ਆਉਂਦਾ, ਤੁਸੀਂ ਲੌਕ ਲਾ ਕੇ ਜਾਓਗੇ ਆਪਣੇ
ਲੌਕ ਹੀ ਲਾਵਾਂਗੇ ਜੀ। ਕਿਉਂਕਿ ਨਹੀਂ, ਐਕਸਰੇ 'ਚ ਤਾਂ ਜੀਵਨ ਹੁੰਦੀ ਹੈ ਸੁਬਹ, ਮੈਂ ਤਾਂ ਇਹਨਾਂ ਦੀ ਐਬਸੈਂਟ 'ਚ ਸ਼ਾਮ ਨੂੰ ਕਰਦੀ ਹਾਂ। ਤੇ ਨਹੀਂ, ਇੱਕ ਬੰਦਾ ਆਪਣਾ 4-5 ਵਜੇ ਤੱਕ ਹੁੰਦਾ ਹੀ ਹੈ, 4 ਵਜੇ ਤੋਂ ਬਾਅਦ ਇੱਥੇ ਕੋਈ ਨਹੀਂ ਹੁੰਦਾ। ਅਸੀਂ ਆਪਣਾ ਕੰਮ ਕੀਤਾ ਕਰਕੇ ਉੱਧਰ ਚਲੇ ਜਾਂਦੇ ਹਾਂ।
ਸੋ ਦੇਖ ਲਓ ਦੋਸਤੋ, ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਆ, ਉਹ ਬੰਦਾ ਹੱਥ ਤੇ ਹੱਥ ਮਾਰ ਕੇ ਲੈ ਗਿਆ। ਸੋ ਇਹ ਵੀਡੀਓ ਪਾਉਣ ਦਾ ਮਕਸਦ ਸਿਰਫ ਇਹ ਹੈ, ਤੁਹਾਡਾ ਐਂਟਰਟੇਨਮੈਂਟ ਨਹੀਂ ਹੈਗਾ। ਇਹ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਅਵੇਅਰ ਹੋ ਜਾਓ। ਅੱਜ ਕੱਲ੍ਹ ਯਕੀਨ ਕਰਨ ਦਾ ਜਿਹੜਾ ਜ਼ਮਾਨਾ ਬਿਲਕੁਲ ਹੀ ਨਹੀਂ ਰਿਹਾ ਹੈਗਾ। ਕਿਸੇ ਨੂੰ ਵੀ ਤੁਸੀਂ ਜਿਹੜਾ ਹੈਗਾ ਆਪਣੇ ਕਮਰੇ ਦੇ ਵਿੱਚ, ਆਪਣੀ ਦੁਕਾਨ ਦੇ ਵਿੱਚ ਇਕੱਲਾ ਨਾ ਛੱਡ ਕੇ ਜਾਓ। ਆਹ ਅਲਮਾਰੀ ਆ, ਕਿਸ ਤਰ੍ਹਾਂ ਉਸ ਬੰਦੇ ਨੇ ਤੋੜੀ ਤੇ 11.5, 12,000 ਰੁਪਇਆ ਜਿਹੜਾ ਹੈਗਾ ਉਹ ਹੱਥ ਤੇ ਹੱਥ ਮਾਰ ਕੇ ਜਿਹੜਾ ਲੈ ਗਿਆ। ਇਹਨਾਂ ਦਾ ਵੱਡਾ ਜਿਹੜਾ ਨੁਕਸਾਨ ਹੋਇਆ। ਸੋ ਤੁਸੀਂ ਦੇਖ ਲਓ ਕਿ ਇਹ ਆਪਣੇ ਭੈਣ ਜੀ ਖੜੇ ਨੇ ਤੇ ਇਹਨਾਂ ਦਾ ਨੁਕਸਾਨ ਹੋ ਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕ ਜਿਹੜੇ ਅਵੇਅਰ ਹੋ ਜਾਣ, ਉਹਨਾਂ ਨੂੰ ਪਤਾ ਲੱਗ ਜਾਵੇ। ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਸਾਡੇ ਡਾਕਟਰ ਸਾਹਿਬ ਵੀ ਖੜੇ ਨੇ ਸਾਡੇ ਨਾਲ ਤੇ ਡਾਕਟਰ ਸਾਹਿਬ ਵੀ ਆਏ ਹੋਏ ਨੇ ਸਾਡੇ ਗਰੀਸ਼ ਜੀ ਤੇ ਹੋਰ ਭੈਣ ਜੀ ਖੜੇ ਨੇ। ਤੋਂ ਇੱਥੇ ਇਹਨਾਂ ਦੇ ਐਕਸਰੇ ਰੂਮ ਹੈ, ਐਕਸਰੇ ਰੂਮ ਦੇ ਵਿੱਚ ਉਸ ਵਿਅਕਤੀ ਵੱਲੋਂ ਜਿਹੜੀ ਹੈਗੀ ਅਲਮਾਰੀ ਤੋੜ ਕੇ ਰੁਪਈਏ ਚੁਰਾ ਲਏ ਗਏ ਨੇ। ਸੋ ਬਹੁਤ ਸ਼ੁਕਰੀਆ ਤੁਹਾਡਾ ਵੀਡੀਓ ਨੂੰ ਦੇਖਣ ਲਈ, ਸ਼ੇਅਰ ਕਰ ਦਿਓ ਜੀ ਵੀਡੀਓ। ਬਹੁਤ ਸ਼ੁਕਰੀਆ ਜੀ, thank you.